ਮਿੱਤਰੋ, ਚਾਰ ਜਾਨਵਰ ਸੇਲ ਵਾਲੇ ਨੇ। ਇੱਕ ਤਾਂ ਮਾਰਵਾੜੀ ਬਸ਼ੇਰੀ ਆ ਜਿਹੜੀ ਦੇਖ ਰਹੇ ਹੋ ਤੁਸੀਂ ਹਨਾ, ਤੇ ਇਹ ਦਸ ਮਹੀਨਿਆਂ ਦੀ ਬਸ਼ੇਰੀ ਹੋਊਗੀ, ਇਸ ਘੋੜੇ ਦੀ ਆ। ਤੇ ਇੱਧਰ ਆ ਪੰਜਾਬ ਬਸ਼ੇਰੀ ਆ ਗਈ, ਤੁਸੀਂ ਇਹਦੀ ਵੀ ਬਾਈ ਨੇ ਡਿਟੇਲ ਸਾਂਝੀ ਕਰਤੀ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆਹ ਘੋੜੀ ਆ ਗਈ, ਤੇ ਸਾਰੇ ਪਾਸੋਂ ਇਹ ਵੀ ਸਾਫ਼ ਸੁਥਰੀ ਆ, ਖਾਲੀ ਆ। ਆਹ ਘੋੜੀ ਗੱਭਣ ਆ ਦੋਸਤੋ, ਜੇ ਇਹਦੇ ਸੰਬੰਧ ਵਿੱਚ ਵੀ ਕਿਸੇ ਨੇ ਗੱਲਬਾਤ ਕਰਨੀ ਆ, ਇਹ ਵੀ ਤੁਸੀਂ ਲੈ ਸਕਦੇ ਹੋ। ਤੇ ਇੱਧਰ ਆ ਗਿਆ ਘੋੜਾ ਦੋਸਤੋ, ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਇਸ ਘੋੜੇ ਤੋਂ, ਬਹੁਤ ਚੰਗਾ ਘੋੜਾ, ਕਾਲੇ ਕਾਂਟੇ ਦਾ ਡਾਇਰੈਕਟ ਬੱਚਾ, ਚੌਂਹਠ ਇੰਚ ਬਾਈ ਕਹਿੰਦਾ ਇਹਦੀ ਹਾਈਟ ਹੋ ਗਈ, ਤੇ ਸੋਹਣਾ ਸੁਨੱਖਾ ਸਾਫ ਸੁਥਰਾ ਘੋੜਾ, ਪੱਚੀ ਹਜ਼ਾਰ ਰੁਪਇਆ ਬਾਈ ਇਹਦੀ ਸਟੱਡ ਸਰਵਿਸ ਲੈਂਦੇ ਨੇ। ਤੇ ਉਧਰ ਬਾਬਾ ਤਿਆਰ ਕਰੀ ਜਾਂਦਾ ਘੋੜੇ ਨੂੰ, ਤੇ ਉਹਦੀ ਆਪਾਂ ਜਾਣਕਾਰੀ ਲੈਂਦੇ ਆ ਬਾਬੇ ਤੋਂ ਸਾਰੀ ਘੋੜੇ ਦੇ ਕੀ ਗੱਲਬਾਤ ਹੈ। ਤੇ ਆਜੋ ਆਪਾਂ ਕਰਾਉਣੇ ਆ ਬਾਬੇ ਨਾਲ ਗੱਲਬਾਤ ਤੁਹਾਡੀ ਮਿੱਤਰ ਪਿਆਰਿਓ। ਅੱਜ ਆਪਾਂ ਤੁਹਾਨੂੰ ਇੱਕ ਘੋੜੇ ਨਾਲ ਮਿਲਾਉਂਦੇ ਆ ਬਾਈ ਨਵੀ ਧਾਲੀਵਾਲ ਬਰਨਾਲੇ ਤੋਂ ਆ ਬਾਈ, ਜਿਹਦੇ ਕੋਲੇ ਬਹੁਤ ਹੀ ਸੋਹਣਾ ਘੋੜਾ, ਕਾਲੇ ਕਾਂਟੇ ਦਾ ਡਾਇਰੈਕਟ ਬੱਚਾ। ਇਹਦੀ ਆਪਾਂ ਡਿਟੇਲ ਆ ਜਿਹੜੀ ਬਾਈ ਨਾਲ ਸਾਂਝੀ ਕਰਦੇ ਆ, ਸਾਰੀ ਗੱਲਬਾਤ ਬਾਈ ਤੋਂ ਪੁੱਛਾਂਗੇ। ਬਾਈ ਕੋਲ ਘੋੜੀਆਂ ਵੀ ਨੇ ਸੇਲ ਵਾਸਤੇ, ਚੰਬੀਆਂ ਨੇ, ਤੇ ਬਾਕੀ ਇੱਕ ਨੌਕਰੀ ਵਿਚੋਰੀ ਖੜੀ ਆ, ਤੇ ਉਧਰ ਬਾਬੇ ਕੋਲੇ ਘੋੜਾ ਖੜਾ। ਆਪਾਂ ਸਾਰੇ ਜਾਨਵਰਾਂ ਦੀ ਬਾਈ ਤੋਂ ਡਿਟੇਲ ਲਵਾਂਗੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂ, ਚੜ੍ਹਦੀ ਕਲਾ।
ਤੇ ਮੇਲੇ ਦੀ ਰੌਣਕ ਕਿਵੇਂ ਆ?
ਦਿੱਲੀ ਬਹੁਤ ਬਹੁਤ ਵਧੀਆ ਰੌਣਕ ਹੈ ਵੀਰੇ।
ਮਹਾਂਪੁਰਖਾਂ ਦੀ ਮੇਲਾ ਲੱਗ ਗਿਆ ਹਨਾ, ਵਧੀਆ।
ਹਾਂਜੀ ਹਾਂਜੀ ਹਾਂਜੀ, ਚਲੋ ਧੰਨਵਾਦ ਹੈ ਜੀ ਸਰਕਾਰ ਦਾ ਜਿਨ੍ਹਾਂ ਨੇ ਮੇਲਾ ਲਾਇਆ ਕਿਸਾਨਾਂ ਦੇ।
ਤੇ ਹਾਂਜੀ ਬਾਈ,
ਇਹ ਵੀ ਇੱਕ ਕਿਸਾਨੀ ਕਿੱਤਾ ਹੀ ਹੈ ਬਾਈ ਖੇਤੀ ਦੇ ਨਾਲ ਨਾਲ।
ਹਾਂਜੀ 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 ਬਾਈ,
ਇਹੋ ਜਿਹੇ ਮੇਲੇ ਤਾਂ ਸਗੋਂ ਸਰਕਾਰ ਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ ਜੀ, ਜਿਹੜਾ ਨੌਜਵਾਨੀ ਨੂੰ ਸੇਧ ਮਿਲੇ, ਨਸ਼ੇ ਪੱਤੇ ਤੋਂ ਦੂਰ ਰਹਿਣ।
ਠੀਕ ਆ ਵੀਰੇ। ਹਾਂਜੀ
ਤੇ ਬੇਰੁਜ਼ਗਾਰੀ ਸਾਰਿਆਂ ਨੂੰ ਤਾਂ ਚੱਲ ਨੌਕਰੀ ਨਹੀਂ ਮਿਲਦੀ, ਕੋਈ ਆਪਦਾ ਕਿੱਤਾ ਕਰ ਲੈਂਦਾ।
ਹਾਂਜੀ ਬਾਈ।
ਹਾਂਜੀ।
ਤੇ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਆ ਬਾਈ ਮੇਲੇ ਤੇ?
ਆਪਾਂ ਲੈ ਕੇ ਆਏ ਹਾਂ ਬਾਈ ਜੀ ਚਾਰ ਪੰਜ ਜਾਨਵਰ ਨੇ। ਹਾਂਜੀ ਹਾਂਜੀ।
ਤੇ ਸਾਰੇ ਸੇਲ ਵਾਲੇ ਨੇ?
ਹਾਂਜੀ, ਸੇਲ ਵਾਲੇ ਨੇ ਜੀ।
ਤੇ ਘੋੜਾ
ਘੋੜਾ ਵੀ ਸੇਲ ਕਰ ਦਿਆਂਗੇ ਜੀ।
ਜੇ ਵਧੀਆ ਪੈਸੇ ਮਿਲ ਜਾਵੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਦੀ ਡਿਟੇਲ ਆਪਾਂ ਨੂੰ ਦੱਸ ਦਿਓ, ਕੀ ਡਿਟੇਲ ਆ ਘੋੜੇ ਦੀ?
ਇਹ ਬਾਈ ਜੀ ਕਾਲੇ ਕਾਂਟੇ ਦਾ ਬੱਚਾ ਜੀ, ਆਪਣੇ ਘਰ ਦਾ ਹੋਮ ਬਰੀਡ ਆ।
ਠੀਕ ਆ ਬਾਈ। ਠੀਕ ਹੈ
ਤੇ ਇਹਦੀ ਮਾਂ ਸਾਡੇ ਕੋਲ ਹੀ ਹੈ, ਇਹਦੀ ਮਾਂ ਦਾਨੇ ਦੀ ਧੀ ਹੈ।
ਬਾਈ।
ਤੇ ਇਹ ਦੋ ਦੰਦ ਹੋ ਗਿਆ ਜੀ ਉਮਰ ਦਾ।
ਅੱਛਾ, ਤੇ ਇਹਦੀ ਉਮਰ ਕਿੰਨੀ ਕੁ ਹੋ ਗਈ ਘੋੜੇ ਦੀ?
ਇਹਦੀ ਜੀ ਤਿੰਨ ਸਾਲ ਦੀ ਉਮਰ ਹੋ ਗਈ ਜੀ।
ਠੀਕ ਆ।
ਹਾਂਜੀ।
ਤੇ ਹਾਈਟ ਵਗੈਰਾ ਕਿੰਨੀ ਕਰ ਗਿਆ?
ਹਾਈਟ ਇਹ ਚੌਂਹਠ ਦੇ ਲਗਭਗ ਹੈ ਜੀ। ਮੈਂ ਪੱਕਾ ਵੈਸੇ ਮਿਣ ਮਿਣੀ ਨਹੀਂ ਕਦੇ ਵੀ, ਚੌਂਹਠ ਹੈਗੀ ਹੈ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਸਵਾਰੀ ਵਗੈਰਾ ਕਰਦੇ ਹੋ?
ਨਹੀਂ, ਹਲੇ ਨਹੀਂ ਕਰਨ ਲੱਗੇ ਜੀ, ਹੁਣ ਲੱਗਾਂਗੇ ਜਦੋਂ ਮੂਹਰੇ ਦਿਨ ਵਧੀਆ ਲੱਗਣਗੇ ਨਾ। ਹਾਂਜੀ।
ਤੇ ਘੋੜੀਆਂ ਕ੍ਰਾਸ ਕਿੰਨੀਆਂ ਕੁ ਹੋ ਗਈਆਂ ਤੋਂ?
ਇਹ ਤਾਂ ਛੇ ਹੋਈਆਂ ਨੇ ਜੀ।
ਰਿਜ਼ਲਟ ਕੋਈ ਆਇਆ?
ਨਹੀਂ ਨਹੀਂ ਜੀ, ਹਲੇ ਤਾਂ ਹੁਣੀ ਲੱਗੇ ਆ ਜੀ ਛੱਡਣ ਜੀ।
ਠੀਕ ਹੈ ਬਾਈ।
ਹਾਂਜੀ
ਉਧਰਲੀਆਂ ਘੋੜੀਆਂ ਸੇਲ ਵਾਸਤੇ ਨੇ।
ਹਾਂਜੀ। ਹਾਂ, ਸਾਰੇ ਸੇਲ।
ਤੇ ਇਹਦੀ ਫੀਸ ਕਿੰਨੀ ਕਰਤੀ ਬਾਈ?
ਇਹਦੀ ਪੱਚੀ ਹਜ਼ਾਰ ਰੁਪਏ ਫੀਸ ਹੈ ਜੀ।
ਠੀਕ ਆ ਬਾਈ। ਤੇ ਮਾਨ ਤਾਨ ਉਹਦੇ ਵਿੱਚੋਂ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਐ, ਕੋਈ ਐਂ ਤਾਂ ਨਹੀਂ ਹੁੰਦਾ ਵੀ ਪੱਚੀ ਵੀ ਲੈਣਾ।
ਠੀਕ ਹੈ। ਤੇ ਜਿਹੜਾ ਕੋਈ
ਹਾਂ, ਵੈਸੇ ਤਾਂ ਅਸੀਂ ਜੈਨੂਅਨ ਦੀ ਫੀਸ ਹੀ ਰੱਖੀ ਹੈ, ਕੋਈ ਬਾਹਲਾ ਹੀ ਨਹੀਂ, ਜਿਵੇਂ ਕਾਲੇ ਕਾਂਟੇ ਦਾ ਬੱਚਾ, ਡਾਇਰੈਕਟ ਬੱਚਾ।
ਠੀਕ ਹੈ।
ਹਾਂਜੀ ਹਾਂ, ਕੋਈ ਜ਼ਿਆਦਾ ਫੀਸ ਵੀ ਨਹੀਂ, ਪਰ ਕੋਈ ਚੱਕਰ ਹੀ ਨਹੀਂ ਹੈਗਾ ਯਾਰ ਫੀਸ ਦਾ ਤਾਂ। ਹਾਂਜੀ ਹਾਂਜੀ।
ਤੇ ਜਿਹੜਾ ਕੋਈ ਦੂਰੋਂ ਨੇੜੇ- ਅਹ ਦੂਰੋਂ ਨੇੜੇ ਆਉਂਦਾ ਤੇ ਉਹਦੇ ਵਾਸਤੇ ਘੋੜੀ ਰੱਖਣ ਵਾਸਤੇ ਹੈਗੀ ਆ ਸੁਵਿਧਾ?
ਬਸ ਹਾਂ ਹਾਂਜੀ ਹਾਂਜੀ ਹਾਂਜੀ, ਚਾਹੇ ਦਸ ਘੋੜੀਆਂ ਆ ਜਾਣ, ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ
ਤੇ ਅੱਗੇ ਆਪਾਂ ਦੂਜੀਆਂ ਘੋੜੀਆਂ ਦਿਖਾ ਦਈਏ ਬਾਈਆਂ ਨੂੰ ਹਨਾ ਸਾਰਿਆਂ ਨੂੰ, ਕਿਹੜੀ ਸੇਲ ਵਾਸਤੇ ਆ, ਕਿਹੜੀ ਘੋੜੀ ਆ ਗਈ ਮਾੜਾ ਜਿਹਾ ਉੱਧਰ ਅੱਗੇ।
ਹਾਂਜੀ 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 ਹਾਂਜੀ।
ਆਹ ਵਾਲੀ ਘੋੜੀ ਆ ਬਾਈ, ਇਹਦੀ ਆਪਾਂ ਨੂੰ ਡਿਟੇਲ ਦੱਸ ਦਿਓ ਕੀ ਆ।
ਇਹ ਚੰਬੀ, ਇਹ ਚੰਬੀ ਆ ਬਾਈ ਜੀ, ਤੇ ਇਹ ਕਾਲੀ ਚੰਬੀ ਆ।
ਕਾਲੀ ਚੰਬੀ ਆ ਜਾਂਦੀ ਆ ਹਨਾ?
ਹਾਂਜੀ, ਇਕਾਹਠ ਇੰਚ ਦੇ ਥੋੜੀ ਜਿਹੀ ਘੱਟ ਲੱਗਦੀ ਆ ਹਾਈਟ, ਤੇ ਸੱਠ ਤੋਂ ਤਾਂ ਬਾਹਰ ਹੈ।
ਠੀਕ ਆ। ਤੇ ਗੱਭਣ ਕਿੰਨੇ ਟਾਈਮ ਦੀ ਹੋ ਗਈ?
ਇਹ ਗੱਭਣ ਜੀ ਸਾਢੇ ਚਾਰ ਮਹੀਨਿਆਂ ਦੀ ਗੱਭਣ ਹੋ ਗਈ।
ਕਿਹੜੇ ਘੋੜੇ ਤੋਂ ਆ?
ਇਹ ਜੀ ਗੰਗਾ ਨਗਰ ਦੇ ਨਾਲ ਪਿੰਡ ਹੈ ਇੱਕ, ਇਹ ਉਹ ਬਾਈ ਹੁਣੀ ਆ ਰਵੀ ਬਰਾੜ, ਉਹਨਾਂ ਕੋਲੇ ਦੋ ਘੋੜੇ ਆ, ਉਹਨਾਂ ਦੇ ਇੱਕ ਘੋੜੇ ਤੋਂ ਗੱਭਣ ਹੈ ਇਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਤੁਸੀਂ ਪਰਚੇਜ ਕੀਤੀ ਆ ਉਹਨਾਂ ਤੋਂ?
ਮੈਂ ਹਾਂਜੀ ਹਾਂ ਗੰਗਾ ਨਗਰ ਦੀ ਮੰਡੀ ਤੋਂ ਲਈ ਸੀ ਜੀ।
ਠੀਕ ਹੈ ਬਾਈ, ਠੀਕ ਆ।
ਹਾਂਜੀ।
ਤੇ ਇਹਦੀ ਮੁੱਲ ਵਗੈਰਾ ਬਾੜੀ ਦੱਸੋਗੇ ਤਾਂ ਫੋਨ ਕਰ ਲਓਗੇ?
ਨਾ ਦੱਸ ਦਿੰਦੇ ਆ ਬਈ, ਇਹਦਾ ਸਵਾ ਦੋ ਲੱਖ ਰੁਪਏ ਡਿਮਾਂਡ ਹੈ।
ਠੀਕ ਆ ਬਾਈ, ਦੇਣ ਲੈਣ ਵਾਲਾ ਹੀ।
ਹਾਂਜੀ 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 ਹਾਂ, ਦੇਣ ਲੈਣ ਵਾਲਾ ਕੰਮ ਹੀ ਆ ਬਸ, ਕੋਈ ਥੋੜਾ ਹੀ ਫਰਕ ਰੱਖਦੇ ਆ।
ਠੀਕ ਆ, ਸਵਾਰੀ ਵਗੈਰਾ ਕਰਾਉਂਦੀ ਆ?
ਸਵਾਰੀ ਕਰਾਉਂਦੀ ਹੈ ਬਾਈ।
ਤੇ ਉਮਰ ਕਿੰਨੀ ਕੁ ਇਹਦੀ?
ਇਹਦੀ ਉਮਰ ਛੇ ਕੁ ਸਾਲ ਦੀ ਹੋਣੀ ਆ ਬਾਈ।
ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਮਿੱਤਰੋ, ਜੇ ਕਿਸੇ ਨੇ ਚੰਬੀ ਖਰੀਦਣੀ ਚਾਹੁੰਦਾ, ਉਹ ਵੀ ਬਾਈ ਨਾਲ ਗੱਲਬਾਤ ਕਰ ਲਓ। ਇੱਕ ਅੱਗੇ ਆ ਬਾਈ ਆਪਣੇ ਕੋਲੇ ਚੰਬੀ,
ਹਾਂਜੀ, ਇਹ ਵੀ ਆਪਣੀ। ਹਾਂਜੀ, ਇਹ ਵੀ ਛੇ ਸੱਤ ਸਾਲ ਦੀ ਇਹ ਹੈ।
ਇਹਦੀ ਵੀ ਦੱਸ ਦਿਓ। ਠੀਕ ਆ ਬਾਈ।
ਇਹ ਖਾਲੀ ਹੈ ਜੀ ਇਸ ਵਕਤ।
ਠੀਕ ਹੈ।
ਪਹਿਲਾਂ ਸੂਈ ਸੀ, ਇਹਦੇ ਮਗਰ ਨੁਕਰੀ ਬੱਚੀ ਸੀ, ਉਹ ਬੱਚੀ ਵੇਚਤੀ ਸੀ ਆਪਾਂ।
ਠੀਕ ਹੈ ਜੀ। ਇਹ ਕਿੰਨੀ ਕੁ ਉਮਰ ਦੀ ਆ?
ਇਹ ਛੇ ਸੱਤ ਸਾਲ ਦੀ ਹੋਣੀ ਹੈ ਬਾਈ।
ਹਾਈਟ ਆ?
ਹਾਈਟ ਇਹਦੀ ਸੱਠ ਦੇ ਨੇੜੇ ਆ ਬਾਈ।
ਤੇ ਕਿਵੇਂ ਆ ਸੀਲ ਸਾਊ ਕਿਵੇਂ ਆ ਇਹ?
ਬਹੁਤ ਸੀਲ ਹੈ ਬਾਈ, ਬਹੁਤ ਸ਼- ਸ਼ਰੀਫ ਘੋੜੀ ਹੈ।
ਸਵਾਰੀ ਵਗੈਰਾ ਦੀ ਪਾਸ ਆ?
ਹਾਂਜੀ ਹਾਂਜੀ, ਬਹੁਤ ਸੋਹਣਾ ਚੱਲਦੀ ਹੈ।
ਠੀਕ ਆ। ਕੰਨ ਕੁੰਨ ਵੀ ਕੁੰਡੀ ਵਾਲਾ ਬਾਈ ਹਨਾ ਇਹਦਾ?
ਹਾਂਜੀ, ਕੰਨ ਤਾਂ ਬਹੁਤ ਜ਼ਿਆਦਾ ਕੁੰਡੀ ਵਾਲਾ, ਮਾਰਵਾੜੀ ਕੰਨ ਹੀ ਲੱਗਿਆ ਹੋਇਆ।
ਠੀਕ ਆ। ਮਿੱਤਰੋ, ਇਹ ਵੀ ਜੇ ਕੋਈ ਖਰੀਦਣੀ ਚਾਹੁੰਦਾ, ਬਾਈ ਨਾਲ ਇਹਦੇ ਵਾਸਤੇ ਵੀ ਗੱਲ ਕਰ ਲਿਓ।
ਹਾਂਜੀ ਹਾਂਜੀ,
ਉੱਧਰ ਇੱਕ ਕਾਲੀ ਘੋੜੀ ਖੜੀ ਆ ਤੇ ਇੱਧਰ ਇੱਕ ਆ ਬਾਈ ਨੌਕਰੀ ਨੌਕਰੀ ਆ ਜਾਂਦੀ ਆ ਕਿ ਪੰਜਾਬ ਚ ਆਊ ਇਹ?
ਬਸ ਅੱਧੀ ਨੁਕਰੀ ਜੀ ਹੋਈ ਆ ਬਾਈ ਇਹ, ਛਿਲਕਾ ਜ਼ਿਆਦੇ ਹੈ ਇਹਦੇ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਕੀ ਡਿਟੇਲ ਆ?
ਇਹ ਵੀਰੇ ਆਪਾਂ ਲਿਆਂਦੀ ਸੀ ਨਗੌਰ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਹੋਊਗੀ, ਉਮਰ ਕਿੰਨੀ ਕੁ ਇਹਦੀ?
ਇਹਦੀ ਹਾਈਟ ਵੀਰੇ ਸਤਵੰਜਾ ਅਠਵੰਜਾ ਇੰਚ ਇਹਦੀ ਹਾਈਟ ਆ, ਤੇ ਹਾਲੇ ਮੰਨ ਕੇ ਚੱਲੋ ਵੀ ਇਹਦੀ ਉਮਰ ਹੋਣੀ ਆ ਲਗਭਗ ਪੰਦਰਾਂ ਕੁ ਮਹੀਨੇ ਇਹਦੀ ਉਮਰ ਹੋਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ,
ਤੇ ਬਾਕੀ ਸਾਊ ਸੀਲ ਭੌਰੀਆਂ ਭੂਰੀਆਂ ਦੀ ਸਾਫ ਆ?
ਬਹੁਤ ਸਾ- ਬਹੁਤ ਸਾਫ ਆ ਬਾਈ, ਬਾਡੀ ਬੂਡੀ ਦੀ ਬਹੁਤ ਸੁਪਰ ਬਣੂ।
ਤੇ ਇਹਦਾ ਮੁੱਲ ਦੱਸੋਗੇ ਵੀਡੀਓ 'ਚ?
ਇਹਦਾ ਡੇਢ ਲੱਖ ਰੁਪਈਆ ਜੀ।
ਠੀਕ ਆ। ਤੇ ਆਪਣੀ ਉਹ ਦੂਜੀ ਕਾਲੀ ਘੋੜੀ ਦਾ ਜਿਹੜੀ ਖੜੀ ਆ ਨਾਲ,
ਇਹਦਾ ਇੱਕ ਦਸ ਮੰਗਦੇ ਆ ਵੀਰੇ।
ਇਹਦਾ ਇੱਕ ਦਸ ਮੰਗਦੇ, ਇਹਦਾ ਡੇਢ ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ।
ਤੇ
ਕੋਈ ਐ ਫਿਕਸ ਪ੍ਰਾਈਸ ਵੀ ਹੈ ਨਹੀਂ, ਜਦੋਂ ਕੋਈ ਆਪਣੇ ਨਾਲ ਗੱਲ ਕਰੂਗਾ ਬਾਈ ਫਿਰ ਉਹ ਜੀ ਮੌਕੇ ਦੀ ਗੱਲ ਹੁੰਦੀ ਹੈ ਸੌਦਾ।
ਠੀਕ ਆ ਬਾਈ, ਠੀਕ ਆ। ਮਿੱਤਰ ਪਿਆਰਿਓ, ਇਹ ਚਾਰ ਜਾਨਵਰ ਹੋ ਗਏ, ਤਿੰਨ ਜਾਨਵਰ ਇੱਧਰ ਹੋ ਗਏ ਸੇਲ ਵਾਲੇ, ਇੱਕ ਆ ਪੰਜਾਬ ਬਸ਼ੇਰੀ ਆ ਤੇ ਇੱਕ ਆ ਕਾਲੀ ਘੋੜੀ ਆ, ਇੱਕ ਇੱਧਰ ਆ ਗੱਬਣ ਘੋੜੀ ਆ, ਇਹ ਖਾਲੀ ਆ।
ਹਾਂਜੀ।
ਉੱਧਰ ਬਾਈ ਕੋਲੇ ਘੋੜਾ ਆ ਗਿਆ, ਜਿਹਨੇ ਸਟੱਡ ਸਰਵਿਸ ਲੈਣੀ ਆ ਉਹ ਵੀ ਬਾਈ ਨਾਲ ਗੱਲਬਾਤ ਕਰ ਲਿਓ। ਅੱਗੇ ਤੁਹਾਨੂੰ ਦਿਖਾਉਂਦੇ ਆਪਾਂ ਦੋ ਜਾਨਵਰ ਹੋਰ। ਇੱਕ ਬਾਈ ਕੋਲੇ ਬਸ਼ੇਰੀ ਆ, ਬਹੁਤ ਚੰਗੀ ਆ ਤੇ ਬਹੁਤ ਹੀ ਸੋਹਣੇ ਅਲੀਸ਼ਾਨ ਲੈਣ ਦੀ ਬਸ਼ੇਰੀ ਆ। ਤੇ ਇੱਕ ਇੱਧਰ ਬਾਈ ਕੋਲੇ ਘੋੜਾ ਗਾ, ਬਾਈ ਖਰਖਰਾ ਖੁਰਖਰਾ ਮਾਰੀ ਜਾਂਦੇ ਨੇ, ਜਿਹਦੀ ਵੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਸ ਬਸ਼ੇਰੀ ਦੀ। ਤੇ ਬਾਈ ਇਹ ਬਸ਼ੇਰੀ ਦੀ ਕੀ ਡਿਟੇਲ ਆ, ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਬਾਈ ਉਮਰ ਇਹਦੀ ਹੋ ਗਈ ਦਸ ਮਹੀਨੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਸੇਲ ਵਾਸਤੇ ਆ?
ਇਹ ਹਾਂ ਹੀ ਸੇਲ ਹੈ ਜੀ।
ਇਹ ਕਿਹੜੇ ਘੋੜੇ ਦੀ ਆ ਬਾਈ?
ਇਹ ਇਸ ਘੋੜੇ ਦੀ ਹੈ ਜੀ, ਆਪਣੇ ਵਾਲੇ ਦੀ।
ਠੀਕ ਆ। ਇਹ ਕਿਹੜੀ ਲਾਈਨ ਦਾ ਘੋੜਾ?
ਹਾਂਜੀ, ਇਹ ਆਲੀਸ਼ਾਨ ਲਾਈਨ ਦਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਇਹਦੀ ਬਸ਼ੇਰੀ ਦੀ ਵਾਲ ਭੌਰੀਆਂ ਪੱਖੋਂ ਸਾਰੇ ਪਾਸੋਂ ਸਾਫ਼ ਹੈ?
ਬਹੁਤ ਸਾਫ਼ ਹੈ ਜੀ, ਬਹੁਤ ਬਹੁਤ ਸਾਫ਼ ਹੈ, ਕੋਈ ਗਲਤ ਭੋਰੀ ਨਹੀਂ ਹੈਗੀ।
ਕੈ ਮਹੀਨੇ ਦੀ ਹੋ ਗਈ?
ਇਹ ਦਸ ਮਹੀਨਿਆਂ ਦੀ ਜੀ।
ਦਸ।
ਹਾਂ, ਹਾਲੇ ਕਿ ਛਿਗੜੀ ਹੈ ਜਿਹੜੀ, ਇੱਕ ਪਾਸੇ ਦੀ ਛਿਗੜੀ ਚੱਕ ਲਈ, ਇੱਕ ਪਾਸੇ ਦੀ ਹਲੇ ਚੱਕ ਰਹੀ ਹੈ।
ਹਾਂਜੀ ਹਾਂਜੀ।
ਤੇ ਮਾਰਕਿੰਗ ਮੱਥੇ ਪਟਾ ਨਾ?
ਮੱਥੇ ਪਟਾ ਜੀ।
ਬਾਕੀ ਬਸ਼ੇਰੀ ਬਾਈ ਸੋਹਣੀ ਸੋਹਣੀ ਬਹੁਤ ਆ ਯਾਰ ਹਨਾ ਸਾਰੇ ਪਾਸੋਂ।
ਬਹੁਤ ਚੰਗੀ ਵਛੇਰੀ ਆ ਬਾਈ, ਸੁੱਪਰ ਹੈ।
ਆਪਾਂ ਇਧਰੋਂ ਵੀ ਦਿਖਾ ਦਿੰਦੇ ਆ ਦੋਸਤਾਂ ਨੂੰ, ਤੇ ਜਿਹੜਾ ਕੋਈ ਮਿੱਤਰ ਪਿਆਰਾ ਖਰੀਦਣਾ ਚਾਹੁੰਦਾ ਬਸ਼ੇਰੀ ਦੋਸਤੋ, ਆ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਨਾਲ ਹਨਾ। ਤੇ ਇੱਧਰ ਘੋੜਾ ਆ ਗਿਆ ਮਾਰਵਾੜੀ ਲੈਣ ਦਾ ਗਾ। ਇਹਦੀ ਵੀ ਆਪਾਂ ਬਾਬੇ ਨਾਲ ਗੱਲਬਾਤ ਕਰਦੇ ਆਂ, ਇਹ ਵੀ ਤੁਹਾਨੂੰ ਪੁੱਛਦੇ ਆਂ ਗੱਲਬਾਤ ਬਾਬੇ ਨਾਲ ਲੈ ਦੀ ਵੀ ਤੋਂ ਕਿਹੜੀ ਲਾਈਨ ਦਾ ਘੋੜਾ ਆ ਜਾਂਦਾ ਇਹ?
ਇਹ ਬਾਈ ਜੀ ਆਲੀਸ਼ਾਨ ਲਾਈਨ ਦਾ ਘੋੜਾ।
ਠੀਕ ਆ। ਤੇ ਬਾਈ ਇਹਦੀ ਹਾਈਟ ਕਿੰਨੀ ਹੋ ਗਈ?
ਹਾਂਜੀ। ਇਹਦੀ ਹਾਈਟ ਚੌਂਹਠ ਪਲੱਸ ਹੈ ਬਾਈ।
ਠੀਕ ਆ। ਤੇ ਰਿਜ਼ਲਟ ਕਿੰਨੇ ਕੁ ਆ ਗਏ?
ਰਿਜ਼ਲਟ ਇਹਦੇ ਸਾਡੇ ਕੋਲੇ ਆ ਗਏ ਸੱਤ ਅੱਠ ਰਿਜ਼ਲਟ ਤਾਂ ਸਾਡੇ ਕੋਲ ਹੀ ਆ ਗਏ ਇਹਦੇ।
ਠੀਕ ਆ ਬਾਈ।
ਹਾਂਜੀ ਹਾਂਜੀ। ਉਹ ਆ ਚੰਗੇ ਰਹੇ, ਬਾਡੀ ਦੇ ਚੰਗੇ ਆਉਂਦੇ, ਮਾਰਕਿੰਗ ਦੇ ਚੰਗੇ ਆਉਂਦੇ ਆ।
ਠੀਕ ਆ ਬਾਈ।
ਹਾਂਜੀ ਹਾਂ।
ਤੇ ਉਮਰ ਕਿੰਨੀ ਹੋ ਗਈ?
ਛੋਟੀਆਂ ਘੋੜੀਆਂ ਜਿਹੜੀਆਂ ਹੁੰਦੀਆਂ ਇਹ ਸੱਠ ਤੋਂ ਘੱਟ ਵਾਲੀਆਂ, ਉਹਨਾਂ ਤੇ ਵੀ ਬੱਚੇ ਚੰਗੇ ਦੇਈ ਜਾਂਦਾ।
ਵਧੀਆ ਬੱਚੇ ਦੀ ਜਾਂਦਾ।
ਹਾਂ, ਵਧੀਆ ਕੱਦ ਵਾਲੇ ਬੱਚੇ।
ਪਹਿਲਾਂ ਹੀ ਬਾਬੇ ਨਾਲ ਗੱਲ ਹੋਈ ਸੀ, ਕਹਿੰਦੇ ਚੰਬੀਆਂ ਘੋੜੇ ਦੇ ਰਿਜ਼ਲਟ ਵਧੀਆ ਕੱਢ ਜਾਂਦਾ,
ਬਹੁਤ ਚੰਗੇ, ਬਹੁਤ ਚੰਗਾ ਰਿਜ਼ਲਟ ਤਾਂ ਬਹੁਤ ਹੀ ਜ਼ਿਆਦਾ ਚੰਗਾ ਬਾਈ।
ਤੇ ਬਾਕੀਆਂ ਫੋਟੋਆਂ ਫੋਟੋਆਂ ਵੀ ਲੱਗੀਆਂ ਪਈਆਂ ਨੇ ਨਾ ਰਿਜ਼ਲਟਾਂ ਦੀ ਅੰਦਰ ਬਾਬੇ ਨੇ ਲਾਈ।
ਹਾਂਜੀ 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 ਹਾਂਜੀ।
ਤੇ ਬਾਈ ਇਹਦੀ ਫੀਸ ਕਿੰਨੀ ਰੱਖਦੀ ਆਪਣੇ ਘੋੜੇ ਦੀ ਇਹਦੀ?
ਇਹਦੀ ਫੀਸ ਬਾਈ ਇੱਕੀ ਹਜ਼ਾਰ ਰੁਪਈਆ।
ਠੀਕ ਆ।
ਹਾਂਜੀ।
ਤੇ ਸੂਟ ਵਗੈਰਾ?
ਸੋ ਯਾਰ ਖੁੱਲੀਆਂ ਹੀ ਛੋਟਾਂ ਨੇ ਬਾਈ, ਗੱਲ ਹੀ ਕੋਈ ਨਹੀਂ।
ਠੀਕ ਆ।
ਹਾਂ।
ਤੇ ਘਰੇ ਰੱਖਣ ਦੀ ਸਾਰੀ ਸੁਵਿਧਾ ਹੈਗੀ ਆਪਣੇ ਕੋਲੇ, ਜਾਨਵਰ ਚਾਹੇ ਦੋ ਦਿਨ ਜਾਂ ਤਿੰਨ ਦਿਨ ਬੰਦਾ ਜਿਵੇਂ ਮਰਜ਼ੀ ਰੱਖ।
ਹਾਂਜੀ ਹਾਂ ਹਾਂਜੀ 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 ਬਾਈ, ਚਾਹੇ ਦਸ ਦਿਨ ਰੱਖੀ ਰੱਖੋ।
ਤੇ ਆਪਣਾ ਪਿੰਡ ਕਿਹੜਾ ਪੈ ਜਾਂਦਾ ਨਾਲੇ ਉਹ ਆਪਣਾ ਘੋੜਾ ਜਿਹੜਾ?
ਇਹ ਬਾਈ ਸਾਡਾ ਪਿੰਡ ਤਾਂ ਵੈਸੇ ਰੂੜੇ ਕੇ ਖੁਰਦ ਹੀ ਆ ਸਾਰਿਆਂ ਦਾ।
ਠੀਕ ਆ ਬਾਈ।
ਇਹ ਘੋੜਾ ਮੇਰੇ ਪਿੰਡ ਹੁੰਦਾ ਰੂੜੇ ਖੁਰਦ, ਉਹ ਮੇਰਾ ਹੁੰਦਾ ਬਰਨਾਲੇ।
ਰੂੜੇ ਖੁਰਦ ਦਾ। ਠੀਕ ਆ ਬਾਈ।
ਹਾਂਜੀ ਹਾਂ।
ਉਹ ਆਪਣਾ ਵਾਲਾ ਘੋੜਾ ਜਿਹੜਾ ਕਾਲੇ ਕਾਂਟੇ ਦਾ।
ਕਿਉਂਕਿ ਸਾਡੀਆਂ ਦੋ ਥਾਵਾਂ ਤੇ ਨੇ ਘੋੜੀਆਂ। ਹਾਂਜੀ ਹਾਂਜੀ।
ਠੀਕ ਆ ਬਾਈ। ਠੀਕ ਆ। ਤੇ ਦੋਸਤੋ, ਜੇ ਕਿਸੇ ਨੇ ਬਾਈ ਤੋਂ ਸਟੱਡ ਸਰਵਿਸ ਲੈਣੀ ਹੈ ਇਸ ਘੋੜੇ ਦੀ, ਮਾਰਵਾੜੀ ਅਲੀਸਾਨ ਲੈਣ ਦੀ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਬਾਈ ਦਾ ਦੇਤਾ। ਤੇ ਜੇ ਕਿਸੇ ਨੇ ਕਾਲੇ ਕਾਂਟੇ ਤੋਂ ਸਰਵਿਸ ਲੈਣੀ ਆ ਤਾਂ ਉਹ ਬਾਈ ਦਾ ਨੰਬਰ ਵੀ ਆਪਾਂ ਚੱਲ ਰਿਹਾ ਸੀ ਪਹਿਲਾਂ, ਉਹ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ। ਦੋਨਾਂ ਜਾਨਵਰਾਂ ਦੀ, ਜਿਹੜੇ ਵੀ ਜਾਨਵਰ ਦੀ ਡਿਟੇਲ ਆ ਤੁਹਾਨੂੰ ਚਾਹੀਦੀ ਆ, ਸਟੱਡ ਸਰਵਿਸ ਲੈਣੀ ਆ, ਉਹਦੀ ਵੀ ਤੁਸੀਂ ਜਾਣਕਾਰੀ ਬਾਈਆਂ ਤੋਂ ਲੈ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਹੋਰ ਜਾਨਵਰਾਂ ਨਾਲ ਮਿਲਾਵਾਂਗੇ, ਹੁਣ ਵੀਡੀਓ ਵਗੈਰਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਓਕੇ ਬਾਏ, ਧੰਨਵਾਦ।